ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਗਰਮੀਆਂ ਦੇ ਮੌਸਮ ਦੇ ਵਿੱਚ ਸਾਡੇ ਸਰੀਰ ਦੇ ਵਿੱਚੋਂ ਪਸੀਨਾ ਵੱਡੀ ਮਾਤਰਾ ਦੇ ਵਿੱਚ ਨਿਕਲਦਾ ਹੈ, ਜਿਸ ਕਰਕੇ ਸਾਨੂੰ ਵਾਰ-ਵਾਰ ਪਾਣੀ ਦੀ ਪਿਆਸ ਲੱਗਦੀ ਹੈ, ਕਿਉਂਕਿ ਪਸੀਨਾ ਨਿਕਲਣ ਦੇ ਨਾਲ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੁੰਦੀ ਰਹਿੰਦੀ ਹੈ। ਤਾਂ ਫਿਰ ਜਦੋਂ ਸਾਨੂੰ ਵਾਰ-ਵਾਰ ਪਿਆਸ ਲੱਗਦੀ ਹੈ ਤਾਂ ਆਪਾਂ ਆਪਣੀ ਪਿਆਸ ਬੁਝਾਉਣ ਦੇ ਲਈ ਠੰਡੇ ਪਦਾਰਥ, ਪੀਣ ਵਾਲੇ ਪਦਾਰਥ ਹੁੰਦੇ ਨੇ, ਉਹਨਾਂ ਨੂੰ ਤਰਜੀਹ ਦਿੰਦੇ ਹਾਂ ਅਤੇ ਵੱਖ-ਵੱਖ ਸਮੇਂ ਦੇ ਉੱਪਰ ਅਸੀਂ ਠੰਡੇ ਪਦਾਰਥ ਪੀਂਦੇ ਰਹਿੰਦੇ ਹਾਂ। ਫਿਰ ਬੇਸ਼ੱਕ ਉਹ ਅਸੀਂ ਆਪਣੇ ਘਰ ਵਿੱਚ ਹੋਈਏ, ਆਪਣੇ ਦਫ਼ਤਰ ਦੁਕਾਨ 'ਤੇ ਹੋਈਏ ਜਾਂ ਫਿਰ ਅਸੀਂ ਹੋਈਏ ਬਾਹਰ। ਜੇਕਰ ਅਸੀਂ ਆਪਣੇ ਘਰੋਂ ਜਾਂ ਆਪਣੇ ਦਫ਼ਤਰ ਤੋਂ ਬਾਹਰ ਹੁੰਦੇ ਹਾਂ ਤਾਂ ਫਿਰ ਉੱਥੇ ਸਾਨੂੰ ਇਹ ਪਿਆਸ ਵਧੇਰੇ ਲੱਗਦੀ ਹੈ, ਕਿਉਂਕਿ ਬਾਹਰ ਘਰ ਦੇ ਮੁਕਾਬਲੇ ਜਾਂ ਦਫ਼ਤਰਾਂ ਜਾਂ ਹੋਰ ਇਮਾਰਤਾਂ ਦੇ ਮੁਕਾਬਲੇ ਵਧੇਰੇ ਗਰਮੀ ਹੁੰਦੀ ਹੈ ਅਤੇ ਜਦੋਂ ਅਸੀਂ ਬਾਹਰ ਗਰਮੀ ਦੇ ਵਿੱਚ ਠੰਡੇ ਪੀਣ ਵਾਲੇ ਪਦਾਰਥ ਪੀਂਦੇ ਹਾਂ ਤਾਂ ਉਸ ਦੇ ਵਿੱਚ ਉਹਨਾਂ ਨੂੰ ਠੰਡਾ ਕਰਨ ਦੇ ਲਈ ਬਰਫ਼ ਦਾ ਪ੍ਰਯੋਗ ਕੀਤਾ ਹੁੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਬਰਫ਼ ਵਾਲੇ ਠੰਡੇ ਪਦਾਰਥ ਜਾਂ ਫਿਰ ਬਰਫ਼ ਤੁਹਾਡੇ ਲਈ ਖਤਰਨਾਕ ਵੀ ਹੋ ਸਕਦੀ ਹੈ? ਕਈ ਪ੍ਰਕਾਰ ਦੀਆਂ ਬਿਮਾਰੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਕਈ ਵਾਰ ਆਪਾਂ ਵੇਖਦੇ ਹਾਂ ਕਿ ਗਰਮੀਆਂ ਦੇ ਵਿੱਚ ਸਾਨੂੰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ ਅਤੇ ਡਾਕਟਰ ਸਾਡਾ ਠੰਡਾ ਪਾਣੀ ਪੀਣ ਤੱਕ ਦੀ ਮਨਾਹੀ ਕਰ ਦਿੰਦੇ ਨੇ। ਉਸ ਦਾ ਕਾਰਨ ਵੀ ਇਹੀ ਹੁੰਦਾ ਹੈ ਕਿ ਸਾਨੂੰ ਇਹ ਵਾਲੀ ਬਿਮਾਰੀ ਜਾਂ ਉਹ ਵਾਲੀ ਬਿਮਾਰੀ ਬਰਫ਼ ਦੇ ਪਾਣੀ ਜਾਂ ਫਿਰ ਠੰਡੇ ਪਾਣੀ ਦੇ ਕਰਕੇ ਹੀ ਹੁੰਦੀ ਹੈ। ਸੋ ਦੋਸਤੋ, ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਅਤੇ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਸਕੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਸ ਗਰਮੀਆਂ ਦੇ ਮੌਸਮ ਦੇ ਵਿੱਚ ਠੰਡੇ ਬਰਫ਼ ਵਾਲੇ ਪਾਣੀ ਜਾਂ ਫਿਰ ਬਰਫ਼ ਦੀ ਵਰਤੋਂ ਨਾਲ ਹੋਣ ਵਾਲੇ ਨੁਕਸਾਨ ਤੋਂ ਵੱਧ ਤੋਂ ਵੱਧ ਲੋਕ ਬਚ ਸਕਣ, ਆਪਣੇ ਸਰੀਰ ਨੂੰ, ਆਪਣੇ ਆਪ ਨੂੰ ਬਚਾ ਕੇ, ਆਪਣੇ ਪਰਿਵਾਰਾਂ ਨੂੰ ਬਚਾ ਕੇ ਰੱਖ ਸਕਣ। ਦੋਸਤੋ, ਪਹਿਲਾਂ ਇੱਕ ਵਾਰੀ ਜਾਣ ਲੈਂਦੇ ਹਾਂ ਕਿ ਬਰਫ਼ ਖਤਰਨਾਕ ਕਿਉਂ ਹੋ ਸਕਦੀ ਹੈ ਤੇ ਇਸ ਦਾ ਨੁਕਸਾਨ ਕਿਸ ਤਰ੍ਹਾਂ ਹੋ ਸਕਦਾ ਹੈ। ਜੇਕਰ ਅਸੀਂ ਬਰਫ਼ ਵਾਲਾ ਪਾਣੀ ਜਾਂ ਫਿਰ ਜ਼ਿਆਦਾ ਬਰਫ਼ ਵਾਲਾ ਪਾਣੀ, ਜ਼ਿਆਦਾ ਠੰਡਾ ਪਾਣੀ ਅਸੀਂ ਪੀਂਦੇ ਹਾਂ ਤਾਂ ਉਸ ਦਾ ਸਾਨੂੰ ਕਈ ਪ੍ਰਕਾਰ ਦਾ ਦੋਸਤੋ ਨੁਕਸਾਨ ਹੋ ਸਕਦਾ ਹੈ। ਸਭ ਤੋਂ ਪਹਿਲਾਂ ਨੁਕਸਾਨ ਸਾਡੇ ਦੰਦਾਂ ਨੂੰ ਹੋ ਸਕਦਾ ਹੈ। ਜ਼ਿਆਦਾ ਠੰਡਾ ਪਾਣੀ ਦੰਦਾਂ ਨੂੰ ਖਰਾਬ ਕਰ ਸਕਦਾ ਹੈ। ਇਸ ਦੇ ਨਾਲ ਹੀ ਸਾਡਾ ਗਲੇ ਨੂੰ ਖਰਾਬੀ ਹੋ ਸਕਦੀ ਹੈ, ਗਲਾ ਖਰਾਬ ਹੋ ਸਕਦਾ ਹੈ। ਗਲਾ ਖਰਾਬ ਹੋਣ ਦੇ ਨਾਲ ਨਾਲ ਹੋਰ ਬੁਖਾਰ ਆਦਿ ਦੀ ਸਮੱਸਿਆਵਾਂ ਵੀ ਸਾਨੂੰ ਹੋ ਸਕਦੀਆਂ ਨੇ ਅਤੇ ਉਸ ਤੋਂ ਬਾਅਦ ਸਾਡਾ ਪੇਟ ਵੀ ਖਰਾਬ ਹੋ ਸਕਦਾ ਹੈ ਅਤੇ ਪੇਟ ਖਰਾਬ ਹੋਣ ਦੇ ਨਾਲ ਕਈ ਪ੍ਰਕਾਰ ਦੀ ਬਿਮਾਰੀਆਂ ਦਾ ਸਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਆਪਾਂ ਇਸੇ ਕਰਕੇ ਕਹਿ ਰਹੇ ਹਾਂ ਕਿ ਬਰਫ਼ ਜਾਂ ਫਿਰ ਬਰਫ਼ ਵਾਲਾ ਪਾਣੀ ਜਾਂ ਫਿਰ ਬਹੁਤਾ ਠੰਡਾ ਪਾਣੀ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ। ਸੋ ਦੋਸਤੋ, ਹੁਣ ਆਪਾਂ ਇਸ ਦੇ ਕਾਰਨ ਦੇ ਉੱਪਰ ਆਉਂਦੇ ਹਾਂ। ਆਪਾਂ ਬਰਫ਼ ਦੀ ਗੱਲ ਕਰ ਰਹੇ ਹਾਂ, ਜ਼ਿਆਦਾ ਠੰਡੇ ਪਾਣੀ ਦੀ ਗੱਲ ਕਰ ਰਹੇ ਹਾਂ। ਜਦੋਂ ਅਕਸਰ ਅਸੀਂ ਬਾਹਰ ਮਾਰਕੀਟ ਦੇ ਵਿੱਚ, ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਠੰਡੇ ਪੀਣ ਵਾਲੇ ਪਦਾਰਥਾਂ ਦੀ ਵਰਤੋਂ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਬਰਫ਼ ਪਾ ਕੇ ਉਹਨਾਂ ਨੂੰ ਠੰਡਾ ਕੀਤਾ ਹੁੰਦਾ ਹੈ। ਤਾਂ ਇਸ ਦੀ ਕੋਈ ਗਰੰਟੀ ਨਹੀਂ ਹੁੰਦੀ ਕਿ ਉਹ ਵਾਲੀ ਬਰਫ਼ ਜਿਸ ਦਾ ਇਸਤੇਮਾਲ ਉਹ ਦੁਕਾਨਦਾਰ ਜਾਂ ਉਹ ਰੇਹੜੀਆਂ ਵਾਲੇ ਕਰ ਰਹੇ ਨੇ, ਉਸ ਦੀ ਸਾਫ਼ ਸਫਾਈ ਦਾ ਕਿੰਨਾ ਕੁ ਖਿਆਲ ਹੈ, hygienic ਦਾ ਕਿੰਨਾ ਖਿਆਲ ਹੈ, ਉਸ ਬਰਫ਼ ਨੂੰ ਜਮਾਉਣ ਵੇਲੇ ਪਾਣੀ ਦੀ ਜਿਸ ਦੀ ਵਰਤੋਂ ਕੀਤੀ ਗਈ ਹੈ ਉਹ ਪਾਣੀ ਕਿੰਨਾ ਕੁ ਸਾਫ਼ ਸੀਗਾ, ਉਸ ਦੀ ਸ਼ੁੱਧਤਾ ਦਾ ਸਾਨੂੰ ਕੋਈ ਅੰਦਾਜ਼ਾ ਨਹੀਂ ਹੁੰਦਾ, ਨਾ ਹੀ ਉਸ ਦੁਕਾਨਦਾਰ ਨੂੰ ਆਪਾਂ ਕਹਿ ਸਕਦੇ ਹਾਂ ਅੰਦਾਜ਼ਾ ਹੁੰਦਾ ਹੈ। ਤਾਂ ਫਿਰ ਉਹ ਬਰਫ਼ ਦੇ ਵਿੱਚ ਜੇਕਰ ਜੀਵਾਣੂ ਜਾਂ ਕੀਟਾਣੂ ਹੋਣਗੇ ਤਾਂ ਫਿਰ ਉਹ ਸਿੱਧਾ ਸਾਡੇ ਪੇਟ ਦੇ ਵਿੱਚ ਚਲੇ ਜਾਂਦੇ ਨੇ ਅਤੇ ਸਾਨੂੰ ਕਈ ਪ੍ਰਕਾਰ ਦੀ ਬਿਮਾਰੀਆਂ ਲੱਗ ਸਕਦੀਆਂ ਨੇ।
ਦੂਸਰੀ ਗੱਲ ਹੁੰਦੀ ਹੈ ਬਾਹਰ ਸਾਫ ਸਫਾਈ ਦੀ, ਉਹਨਾਂ ਰੇਹੜੀਆਂ, ਉਹਨਾਂ ਦੁਕਾਨਾਂ ਵਾਲਿਆਂ ਦੀ। ਬਰਫ਼ ਦੀ ਗੱਲ ਤਾਂ ਇੱਕ ਪਾਸੇ ਹੋ ਗਈ, ਹੁਣ ਜੇਕਰ ਬਰਫ਼ hygienic ਵੀ ਹੈਗੀ, ਸ਼ੁੱਧਤਾ ਵੀ ਹੈ, ਉਸ ਦੀ ਗੱਲ ਇੱਕ ਪਾਸੇ ਹੈ, ਦੂਜੇ ਪਾਸੇ ਹੈ ਕਿ ਉਸ ਦੁਕਾਨਦਾਰ ਦੇ ਵੱਲੋਂ ਉਹ ਠੰਡਾ ਪੇਅ ਪਦਾਰਥ ਤਿਆਰ ਕਰਨ ਵੇਲੇ ਕਿੰਨੀ ਕੁ ਸਾਫ ਸਫਾਈ ਦਾ ਖਿਆਲ ਰੱਖਿਆ ਜਾ ਰਿਹਾ ਹੈ। ਸੋ ਦੋਸਤੋ, ਇਸ ਤੋਂ ਬਾਅਦ ਆਉਂਦੀ ਗੱਲ ਆਪਣੇ ਘਰ ਦੇ ਵਿੱਚ ਆਪਣੇ ਫਰਿੱਜ ਦੇ ਵਿੱਚ ਜਮਾਈ ਹੋਈ ਬਰਫ਼ ਦੀ। ਬੇਸ਼ੱਕ ਤੁਸੀਂ ਆਪਣੇ ਘਰ ਦੇ ਵਿੱਚ ਬਰਫ਼ ਜਮਾਉਣ ਵੇਲੇ ਕਾਫੀ ਧਿਆਨ ਰੱਖ ਸਕਦੇ ਹੋ, hygienic ਦਾ ਧਿਆਨ ਵੀ ਰੱਖ ਸਕਦੇ ਹੋ, ਪਾਣੀ ਦੀ ਸ਼ੁੱਧਤਾ ਦਾ ਵੀ ਧਿਆਨ ਰੱਖ ਸਕਦੇ ਹੋ, ਲੇਕਿਨ ਫਿਰ ਵੀ ਘਰ ਦੀ ਜਮਾਈ ਹੋਈ ਬਰਫ਼ ਨੂੰ ਵੀ ਸਿੱਧੇ ਰੂਪ ਦੇ ਵਿੱਚ ਜਾਂ ਫਿਰ ਆਪਾਂ ਕਹੀਏ ਕਿ ਜ਼ਿਆਦਾ ਠੰਡੇ ਪਾਣੀ ਦੇ ਰੂਪ ਦੇ ਵਿੱਚ ਨਹੀਂ ਲੈਣਾ ਚਾਹੀਦਾ, ਇਸ ਦਾ ਵੀ ਸਾਨੂੰ ਨੁਕਸਾਨ ਹੋ ਸਕਦਾ ਹੈ। ਸੋ ਦੋਸਤੋ, ਇਸ ਬਰਫ਼ ਦੇ ਹਾਨੀਕਾਰਕ ਹੋਣ ਤੋਂ ਬਚਣ ਦੇ ਲਈ ਅਤੇ ਠੰਡੇ ਜ਼ਿਆਦਾ ਪਾਣੀ ਤੋਂ ਹੋਣ ਵਾਲੀ ਬਿਮਾਰੀਆਂ ਤੋਂ ਬਚਣ ਦੇ ਲਈ ਸਾਨੂੰ ਇਹ ਖਿਆਲ ਰੱਖਣਾ ਚਾਹੀਦਾ ਕਿ ਗਰਮੀਆਂ ਦੇ ਵਿੱਚ ਵੀ ਸਾਨੂੰ ਜ਼ਿਆਦਾ ਠੰਡੇ ਪਦਾਰਥ ਪੀਣ ਦੀ ਆਦਤ ਨਹੀਂ ਪਾਉਣੀ ਚਾਹੀਦੀ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਕਿ ਸਾਫ ਸਫਾਈ ਅਤੇ ਸ਼ੁੱਧਤਾ ਦਾ ਖਿਆਲ ਜ਼ਰੂਰ ਰੱਖਿਆ ਜਾਵੇ। ਦੋਸਤੋ, ਇਸ ਦੇ ਨਾਲ ਹੀ ਇੱਕ ਗੱਲ ਦਾ ਹੋਰ ਖਿਆਲ ਰੱਖਣਾ ਚਾਹੀਦਾ ਹੈ, ਗਰਮੀ ਦੇ ਵਿੱਚ ਜਦੋਂ ਵੀ ਸਾਨੂੰ ਪਸੀਨਾ ਆਇਆ ਹੋਵੇ, ਫਿਰ ਬੇਸ਼ੱਕ ਅਸੀਂ ਆਪਣੇ ਘਰ ਦੇ ਵਿੱਚ ਹੋਈਏ ਜਾਂ ਫਿਰ ਬਾਹਰ ਹੋਈਏ, ਤਾਂ ਉਸ ਵਕਤ ਠੰਡੇ ਪਦਾਰਥਾਂ ਨੂੰ ਪੀਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਵੀ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਫੇਸਬੁੱਕ ਤੇ ਫੋਲੋ ਅਤੇ YouTube ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਫਿਰ ਮਿਲਾਂਗੇ, ਧੰਨਵਾਦ।